ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗਰੀਬ ਦੋਖੀ ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਅਦੇ ਕਰਕੇ ਮੁੱਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਵਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵੋਟ ਬਟੋਰੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵੋਟਾਂ ਬਟੋਰੂ ਟੋਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਰਟੀ।
ਹਾਂਜੀ ਬਾਈ ਜੀ, ਕੀ ਨਾਂ ਆਪਣਾ?
ਮੇਰਾ ਨਾਮ ਜੀ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ BNMMU C2।
ਅੱਜ ਤੁਸੀਂ ਇਕੱਠੇ ਹੋਏ ਆ ਥਾਣੇ ਮੂਹਰੇ ਫੇਰ ਅੱਜ ਧਰਨੇ 'ਚ।
ਦੇਖੋ ਜੀ, ਇਹ ਅਣਮਿੱਥੇ ਸਮੇਂ ਦਾ ਧਰਨਾ ਔਰ 2 ਸਾਲ ਤੋਂ, 2.25 ਸਾਲ ਹੀ ਕਹਿ ਦਿਓ, 2.25, 4 ਸਾਲ ਹੋ ਚੱਲੇ ਆ। ਉਸ ਤਸ਼ੱਦਦ ਦੇ ਅਗੇਂਸਟ ਇੱਥੇ ਗੁਰਿੰਦਰਵਾਲ SHO ਸੀ ਤੇ ਉਹਦੇ ਨਾਲ SI, ਉਹਨਾਂ ਨੇ, ASI ਸੀ, ਉਹਨਾਂ ਨੇ ਇੱਕ ਲੜਕੀ ਕੁਲਵੰਤ ਕੌਰ ਨੂੰ ਰਸੂਲਪੁਰ ਤੋਂ ਤੇ ਉਸ ਦੀ ਮਾਤਾ ਨੂੰ ਰਾਤ ਨੂੰ ਉਠਾ ਕੇ ਲੈ ਆਏ ਕਿਸੇ ਕੇਸ ਦੀ ਇਨਕੁਆਰੀ ਵਾਸਤੇ। ਉੱਥੇ ਥਾਣੇ 'ਚ ਲਿਆ ਕੇ ਇਹਨਾਂ ਤਸ਼ੱਦਦ ਢਾਇਆ, ਇਹੋ ਜਿਹਾ ਤਸ਼ੱਦਦ, ਕਰੰਟ ਲਾਏ, ਥਰਡ ਡਿਗਰੀ ਟੌਰਚਰ ਕੀਤਾ, ਜਿਹਦੇ ਨਾਲ ਉਹ ਹੈਂਡੀਕੈਪਟ ਹੋ ਗਏ ਤੇ 15 ਸਾਲ ਮੰਜੇ ਤੇ ਪੈ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਤੇ ਮਾਂ ਅਜੇ ਵੀ ਉਹ ਦੁੱਖ ਝੱਲ ਰਹੀ ਹੈ। ਤਾਂ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ, ਕੇਸ ਤਾਂ ਇਹ 15 ਸਾਲ ਤੋਂ ਉਦੋਂ ਤੋਂ ਹੀ ਚੱਲ ਰਿਹਾ, 2005 ਦੀ ਗੱਲ ਹੈ। ਪਰ ਜਦੋਂ ਉਹਦੀ ਮੌਤ ਹੋਈ, ਜਥੇਬੰਦੀਆਂ ਨੇ ਇਕੱਠੇ ਹੋ ਕੇ ਪੁਲਿਸ ਨੂੰ ਇਹ ਕਿਹਾ ਕਿ ਅਸੀਂ ਇਹ ਡੈੱਡ ਬੋਡੀ SSP ਦਫ਼ਤਰ ਦੇ ਮੂਹਰੇ ਰੱਖ ਕੇ ਉਨੀ ਦੇਰ ਨਹੀਂ ਇਹਦਾ ਸੰਸਕਾਰ ਕਰਾਂਗੇ ਜਿੰਨੀ ਦੇਰ ਪਰਚਾ ਦਰਜ ਨਹੀਂ ਹੁੰਦਾ। ਇਹ ਦਬਾਅ ਦੇ ਥੱਲੇ ਪੁਲਿਸ ਨੇ ਪਰਚਾ ਉਹਦੇ ਤੇ ਕਈ ਸੰਗੀਨ ਧਾਰਾਵਾਂ 'ਚ ਕਰਤਾ। ਉਹਨਾਂ ਬੰਦਿਆਂ ਤੇ, ਚਾਰ ਬੰਦੇ ਜਿਹੜੇ ਇੱਕ ਨਕਲੀ ਗਵਾਹ ਸੀਗੇ ਤੇ ਇਹ ਗੁਰਿੰਦਰ ਬੱਲ SHO ਉਸ ਸਮੇਂ ਸੀ, ਹੁਣ DSP ਬਣਿਆ ਹੋਇਆ, ਇੱਕ ਉਹਦਾ ਵੀਰ ਬਣ ਗਿਆ, ਹੁਣ ਉਹ SI retire ਹੋ ਗਿਆ। ਪਰ ਸਾਡਾ 2.25 ਸਾਲ ਦੀ ਜਥੇਬੰਦੀਆਂ, 11 ਜਥੇਬੰਦੀਆਂ ਧਰਨਾ ਲਾਈ ਬੈਠੀਆਂ ਉਹ ਪਰਿਵਾਰ ਦੀ ਇਨਸਾਫ ਦਿਵਾਉਣ ਲਈ, ਪਰਿਵਾਰ ਦੇ ਹੱਕ 'ਚ, ਤਾਂ ਅਜੇ ਤੱਕ ਵੀ ਕੋਈ ਸੁਣਵਾਈ ਨਹੀਂ ਹੋਈ। ਭਗਵੰਤ ਮਾਨ ਸਰਕਾਰ ਹੁਣ ਵੋਟਾਂ ਦੇ ਸਮੇਂ ਇਹੋ ਜਿਹੀਆਂ ਟਾਹਰਾਂ ਮਾਰਦੇ ਆ, ਜਿਹੜਾ ਉਹ ਕਹਿੰਦਾ ਸੀ ਕਿ ਮੈਂ ਦੁਨੀਆ ਦੇ ਵਿੱਚ ਆਊਂ, ਉਹ ਮੁੱਖ ਮੰਤਰੀ ਕਹਿੰਦਾ ਮੈਨੂੰ ਚਾਹੀਦੇ ਨੇ ਜਿਹੜੇ VIP ਸਹੂਲਤਾਂ ਮਾਣਦੇ ਆ।
ਪੁਲਿਸ ਉਹਨਾਂ ਦੀ ਹਿਫਾਜ਼ਤ ਵਾਸਤੇ ਹੈ, ਪਰ ਉਹੀ ਭਗਵੰਤ ਮਾਨ ਉਹ ਆਪਦੇ ਸਾਰੇ ਵਾਅਦਿਆਂ ਤੋਂ ਭੱਜ ਗਿਆ। ਕਹਿੰਦਾ ਸੀ ਜਿਹੜਾ ਮੁੱਖ ਮੰਤਰੀ, ਦੇਖੋ ਤੁਸੀਂ, ਜਦੋਂ ਮੈਂ ਆ ਗਿਆ ਸਿਲੰਡਰ ਲੈਣ ਵਾਸਤੇ ਮੈਂ ਲਾਈਨ 'ਚ ਲੱਗਿਆ ਹੂੰ। ਪਰ ਉਹਦੀ ਇਹ ਗੱਲ ਕੋਰੀ ਕਮੇਡੀਅਨ ਨਾਟਕੀ, ਕੁਝ ਵੀ ਨਹੀਂ ਜ਼ਮੀਨੀ ਪੱਧਰ ਤੇ ਹੋਇਆ। ਸਭ ਤੋਂ ਵੱਧ ਕੀ ਵੀਆਈਪੀ ਸਹੂਲਤਾਂ ਹੈ ਨਹੀਂ? ਹਜ਼ਾਰਾਂ ਬੰਦੇ ਉਹਦੇ ਨਾਲ ਲੱਗੇ, ਹਜ਼ਾਰਾਂ ਉਹਦੇ ਘਰ ਵਾਲੀ ਨਾਲ, ਹਜ਼ਾਰਾਂ ਉਹਦੀ ਭੈਣ ਨਾਲ, ਹਜ਼ਾਰਾਂ ਉਹਦੀ ਮਾਂ ਨਾਲ, ਸਾਰੀ ਦੀ ਸਾਰੀ ਪੁਲਿਸ ਉਹਦੇ ਲੱਗੀ ਹੋਈ ਅੱਗੜ ਪਿੱਛੜ। ਹੁਣ ਉਹ ਵੀਆਈਪੀ ਬਣ ਗਿਆ। ਹੁਣ ਉਹ ਕਿੱਧਰ ਗਈਆਂ ਵੀਆਈਪੀ ਕਲਚਰ ਕਿੱਧਰ ਚਲਿਆ ਗਿਆ? ਕਹਿੰਦਾ ਮੈਂ ਖਤਮ ਕਰ ਦੂੰ, ਨਹੀਂ ਖਤਮ ਹੋਇਆ। ਧਰਨੇ ਲੱਗਣੋਂ ਹਟ ਗਏ। ਅੱਜ 2.25 ਸਾਲ ਮਿਸਾਲ ਤੁਹਾਡੇ ਸਾਹਮਣੇ ਹੈ। ਉਹ ਬੀਬੀ ਨੂੰ ਇਨਸਾਫ ਨਹੀਂ ਮਿਲਿਆ, ਉਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਹ ਮਨਪ੍ਰੀਤ ਕੌਰ ਧਾਲੀਵਾਲ ਹੈ, ਉਹਨੂੰ ਇਨਸਾਫ ਨਹੀਂ ਮਿਲਿਆ, ਉਹਦਾ ਜੇ FIR 'ਚ ਨਾਂ ਹੀ ਨਹੀਂ ਦਰਜ ਕੀਤਾ। ਜਦੋਂ ਕਿ ਉੱਪਰੋਂ ਇੰਸਟਰਕਸ਼ਨਾਂ ਐਸਸੀ ਕਮਿਸ਼ਨ ਦੀਆਂ, ਉਸ ਪਰਚੇ ਦੇ ਆਧਾਰ ਤੇ ਉਹਨੂੰ ਪਾਸੇ ਰੱਖ ਕੇ ਸਿਰਫ ਇੱਕ ਨਾਂ ਨੋਮੀਨੇਟ ਕੀਤਾ ਗਿਆ, ਦੋ ਇਹਦੇ ਵਿੱਚ ਪਰਚੇ ਦੇ, ਬਾਕੀ ਸਭ ਛੱਡਤੇ। ਇਸ ਕਰਕੇ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿ ਉਹਦਾ ਨਾਂ ਵੀ ਐਂਟਰ ਕੀਤਾ ਜਾਵੇ FIR ਤੇ ਪਰਿਵਾਰ ਨੂੰ ਬਣਦਾ ਮੁਆਵਜ਼ਾ, ਜੋ ਇੰਸਟਰਕਸ਼ਨਾਂ ਉੱਤੋਂ ਨੈਸ਼ਨਲ ਐਸਸੀ ਕਮਿਸ਼ਨ ਦੀਆਂ, ਉਹ ਸਾਰੀਆਂ ਪੈਨਸ਼ਨ, ਮੁਆਵਜ਼ਾ ਤੇ ਨੌਕਰੀ। ਇਹਦੇ ਨਾਲ ਨਾਲ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ, 2.25 ਸਾਲ ਤੋਂ ਇਹਨਾਂ ਨੇ ਆਪਦਾ ਬਹੁਤ ਨੁਕਸਾਨ ਉਠਾਇਆ, 11 ਜਥੇਬੰਦੀਆਂ, ਇਹ ਵੀ ਮੰਗ ਕਰਦੇ ਆ ਕਿ ਇਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਇਹ ਦਿਨੋਂ ਦਿਨ ਭਖਦਾ ਜਾਏਗਾ। ਔਰ ਹੁਣ ਅਸੀਂ ਸਵਾਲ ਪੁੱਛਾਂਗੇ ਇਹਨਾਂ ਦੀਆਂ ਜਿਹੜੀਆਂ ਆਹ ਚੋਣ ਮੁਹਿੰਮਾਂ ਚੱਲੀਆਂ ਹੋਈਆਂ, ਉਹਦੇ 'ਚ ਸਵਾਲ ਕਰਾਂਗੇ ਕਿ ਕੀ ਤੁਹਾਨੂੰ ਉਹ ਸਿਟੀ ਥਾਣੇ ਦੇ ਮੂਹਰੇ ਲੱਗਾ ਹੋਇਆ ਧਰਨਾ ਦਿਸਦਾ ਨਹੀਂ? ਤੁਹਾਡਾ ਇਨਸਾਫ ਕਿੱਥੇ ਹੈ? ਤੁਸੀਂ ਉਦੋਂ ਕਹਿੰਦੇ ਸੀ ਗਰੀਬਾਂ ਦੀ ਸਰਕਾਰ ਹੈ, ਪਰ ਇਹ ਗਰੀਬਾਂ ਦੀ ਹੁਣ ਤੁਹਾਨੂੰ ਯਾਦ ਨਹੀਂ ਆਉਂਦੇ। ਤਾਂ ਮੈਂ ਇਹ ਗੱਲ ਕਹਿਣਾ ਕਿ ਉਹਨਾਂ ਦਾ ਜ਼ਰੂਰ ਪਤਾ ਲਓ, ਸਾਡਾ ਇੱਥੇ ਧਰਨੇ ਦੇ ਵਿੱਚ ਬੈਠਿਆਂ ਦਾ ਜ਼ਰੂਰ ਬਹੁਤ ਧੰਨਵਾਦ। Thank you.